ਇਹ ਸੀਸੀਟੀਵੀ ਤਸਵੀਰਾਂ ਪਟਿਆਲਾ ਦੇ ਸਟਰੀਟ ਕਲੱਬ ਦੀਆਂ ਨੇ, ਜਿੱਥੇ ਤਾੜ-ਤਾੜ ਗੋਲੀਆਂ ਚੱਲੀਆਂ ਨੇ। ਡੀਜੇ ਚਲਾਉਣ ਨੂੰ ਲੈ ਕੇ ਗੁੱਸੇ 'ਚ ਆਏ ਨੌਜਵਾਨਾਂ ਨੇ ਬਾਊਂਸਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਨੇ। ਸਟਰੀਟ ਕਲੱਬ ਦੇ ਬਾਊਂਸਰ ਵੱਲੋਂ ਨੌਜਵਾਨਾਂ ਨੂੰ ਇਸ ਕਰਕੇ ਰੋਕਿਆ ਗਿਆ ਕਿਉਂਕਿ ਡੀਜੇ ਦਾ ਸਮਾਂ ਖਤਮ ਹੋ ਗਿਆ ਸੀ ਤੇ ਨੌਜਵਾਨ ਵਾਰ-ਵਾਰ ਡੀਜੇ ਚਲਾਉਣ ਦੀ ਮੰਗ ਕਰ ਰਹੇ ਸੀ, ਜਿਸ ਤੋਂ ਬਾਅਦ ਬਾਊਂਸਰ ਵੱਲੋਂ ਰੋਕਣ ਤੇ ਗੁੱਸੇ 'ਚ ਆਏ ਨੌਜਵਾਨ ਨੇ ਪਿਸਤੌਲ ਕੱਢ ਕੇ ਬਾਊਂਸਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਚਾਰ ਗੋਲੀਆਂ ਫਾਇਰ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਦੋ ਗੋਲੀਆਂ bouncer ਦੇ ਹੱਥ ਅਤੇ ਵੱਖੀ ਦੇ ਵਿੱਚ ਲੱਗੀਆਂ ਨੇ। ਉਸ ਤੋਂ ਬਾਅਦ ਉਹ ਚਾਰੋਂ ਨੌਜਵਾਨ ਇਸ ਕਲੱਬ ਦੇ ਵਿੱਚੋਂ ਫਰਾਰ ਹੋ ਗਏ ਨੇ। bouncer ਨੂੰ ਜ਼ਖਮੀ ਹਾਲਤ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਜਾਰੀ ਹੈ। ਇਹ ਪੂਰਾ ਮਾਮਲਾ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਕੈਦ ਹੋ ਗਿਆ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਉਹਨਾਂ ਨੌਜਵਾਨਾਂ ਦੀ ਭਾਲ ਕਰ ਰਹੀ ਹੈ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ।
ਬ੍ਰਦਰ ਸੀਗਾ, ਉਹਦੀ ਇੱਕ ਬਾਂਹ ਦੇ ਵਿੱਚ ਗੋਲੀ ਲੱਗੀ ਹੋਈ ਸੀ, ਜੋ ਕਿ ਉਹਦੀ ਗੋਲੀ ਉਹਦੀ ਬਾਂਹ ਦੇ ਵਿੱਚ ਅੰਦਰ ਹੀ ਸੀਗੀ ਉਹ, ਅਤੇ ਦੂਸਰੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਵਿੱਚ ਖਹਿ ਕੇ ਲੰਘ ਗਈ। ਅਤੇ ਅਸੀਂ ਜਦੋਂ ਉੱਥੇ ਪਹੁੰਚੇ ਤਾਂ ਸਾਨੂੰ ਮਤਲਬ ਪਤਾ ਲੱਗਿਆ ਕਿ ਵੀ ਕਲੱਬ ਦੇ ਵਿੱਚ ਕੋਈ ਚਾਰ ਮੁੰਡੇ ਆਏ ਸੀਗੇ ਅਤੇ ਇਹਨਾਂ ਦਾ ਮਤਲਬ ਇਹ ਕਹਿੰਦੇ ਜੀ ਡੀਜੇ ਦੇ ਪਿੱਛੇ ਕਲੇਸ਼ ਹੋਇਆ ਕਿ ਵੀ ਡੀਜੇ ਚਲਾਓ, ਬਟ ਕਲੱਬ the time 11 ਵਜੇ ਦਾ ਸੀ ਤਾਂ 11 ਵਜੇ ਉਹਨਾਂ ਨੇ ਆਪਣਾ ਜਿਹੜਾ ਸੀਗਾ ਡੀਜੇ ਬੰਦ ਕਰਤਾ। ਉਸ ਦੇ ਰਿਲੇਟਡ ਕਿ ਵੀ ਇਹ ਕਹਿੰਦੇ ਵੀ ਗਾਣਾ ਲਗਾਓ, ਅਸੀਂ ਤਾਂ ਮਤਲਬ ਉਹ ਨਹੀਂ ਕਰਦੇ ਹੈਗੇ ਅਤੇ ਸਾਨੂੰ ਤੁਸੀਂ ਜਾਣਦੇ ਨਹੀਂ ਗੇ ਤੁਸੀਂ, ਮੈਂ ਜੇਲ੍ਹ 'ਚੋਂ ਆਇਆ ਹੋਇਆ। ਜਿਹੜੇ ਮੁੰਡੇ ਨੇ Firing ਕੀਤੀ ਹੈ, ਉਸ ਮੁੰਡੇ ਨੇ ਇਹ ਗੱਲ ਸ਼ਬਦ ਬੋਲੇ ਨੇ ਕਿ ਜੀ ਮੈਂ ਜੇਲ੍ਹ 'ਚੋਂ ਆਇਆ ਹੋਇਆ ਬ੍ਰਦਰ ਨੂੰ ਕਿ ਤੂੰ ਮੈਨੂੰ ਜਾਣਦਾ ਨਹੀਂ ਹੈਗਾ ਕਿ ਵੀ, ਅਤੇ ਇਹ ਗੱਲਾਂ ਨੂੰ ਲੈ ਕੇ ਉਹ ਕਹਿੰਦਾ ਜੀ ਮੈਨੇ ਕੀ ਲੈਣਾ ਕਿ ਤੂੰ ਜੇਲ੍ਹ ਤੋਂ ਆਇਆ ਕਿੱਥੋਂ ਆਇਆ, ਕਿ ਮੇਰੀ ਡਿਊਟੀ ਹੈ ਕਿ ਵੀ ਕਲੱਬ ਦਾ ਟਾਈਮ ਹੋ ਗਿਆ ਓਵਰ। ਅਤੇ ਇਹਨਾਂ ਨੇ ਕੋਈ ਜ਼ਿਆਦਾ ਗੱਲ ਨਹੀਂ ਹੋਈ, ਸਿੱਧੀ ਇਹਨਾਂ ਨੇ ਪਿਸਟਲ ਕੱਢੀ, ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ ਜੀ।
ਕਲੱਬ ਦਾ ਟਾਈਮ ਕਿੰਨੇ ਵਜੇ ਤੱਕ ਦਾ? ਜ਼ਿਆਦਾ ਟਾਈਮ ਹੋ ਗਿਆ ਸੀਗਾ।
ਸਰ, ਕਲੱਬ ਦਾ ਟਾਈਮ ਕਲੋਜ਼ਿੰਗ ਦਾ 11 ਵਜੇ ਦਾ ਜੀ, 11 ਵਜੇ ਤੋਂ ਬਾਅਦ ਕੋਈ ਐਂਟਰੀ ਨਹੀਂ ਹੁੰਦੀ ਕਲੱਬ ਦੇ ਵਿੱਚ। ਅਤੇ ਉਹ ਤਾਂ ਜੋ ਸੀਗਾ ਉਸ ਰਿਲੇਟਡ ਹੀ ਰੂਲ ਦੇ ਹਿਸਾਬ ਨਾਲ ਉਹਨਾਂ ਨੂੰ ਮੁੰਡਿਆਂ ਨੂੰ ਮਨ੍ਹਾ ਕੀਤਾ ਗਿਆ ਸੀਗਾ, ਬਟ ਉਹ ਮੁੰਡਿਆਂ ਨੇ ਜਿਹੜਾ ਸੀਗਾ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ। ਚਾਰ ਉਹਨਾਂ ਨੇ ਫਾਇਰ ਮਾਰੇ ਨੇ, ਜੋ ਕਿ ਦੋ ਮੇਰੇ ਬ੍ਰਦਰ ਨੂੰ ਲੱਗੇ, ਇੱਕ ਉਹਦੀ ਬਾਂਹ ਦੇ ਵਿੱਚ ਹੀ ਹੈ, ਹਜੇ ਉਹਦਾ ਇਲਾਜ ਚੱਲ ਰਿਹਾ, ਹਜੇ ਗੋਲੀ ਉਹਦੀ ਬਾਂਹ 'ਚੋਂ ਨਿਕਲੀ ਨਹੀਂ ਹੈਗੀ। ਦੂਸਰੀ ਗੋਲੀ ਉਹਦੀ ਆਪਣਾ ਬੱਖੀ ਦੇ ਕੋਲੋਂ ਖਹਿ ਕੇ ਲੰਘੀ ਹੈ ਜੀ। ਅਤੇ ਦੋ ਗੋਲੀਆਂ ਜਿਹੜੀਆਂ ਨੇ, ਜੋ ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਕਿ ਇੱਕ ਗੋਲੀ ਤਾਂ ਉਹਦੀ ਚਲਾਉਂਦੇ ਉੱਥੇ ਗੋਲੀ ਫਟ ਗਈ ਔਰ ਇੱਕ ਗੋਲੀ ਕੰਧ ਦੇ ਵਿੱਚ ਵੱਜੀ ਹੈ, ਜਿਹੜੀ ਕਿ ਅਸੀਂ ਗੋਲੀ ਔਰ ਉਹਦਾ ਖੋਲ ਵਗੈਰਾ ਸਾਰਾ ਹੀ ਪੁਲਿਸ ਨੂੰ ਅਸੀਂ ਦੇ ਦਿੱਤਾ ਜੀ।
ਅਸਲਾ ਕਿਹੜਾ ਲਾਇਸੈਂਸ ਸੀਗਾ ਕਿ?
ਸਰ, ਇਸ ਬਾਰੇ ਜਾਣਕਾਰੀ ਨਹੀਂ ਹੈਗੀ ਜੀ, ਬਟ ਪਿਸਟਲ ਸੀਗਾ, ਸਿਲਵਰ ਰੰਗ ਸੀਗਾ ਜੀ। ਅਤੇ ਉਹ ਆਪਣਾ ਇਹ ਹੁਣ ਪੁਲਿਸ ਦੱਸੇਗੀ ਜੀ ਕਿ ਵੀ ਉਹ ਜਾਇਜ਼ ਸੀਗਾ ਜਾਂ ਨਜਾਇਜ਼ ਸੀਗਾ, ਬਟ ਮੁੰਡਿਆਂ ਦੀ ਉਮਰਾਂ ਜਿਹੜੀਆਂ ਸੀਗੀਆਂ ਉਹ ਤਕਰੀਬਨ 26 26, 27 27 ਸਾਲ ਦੀਆਂ ਸੀਗੀਆਂ ਜੀ। ਐਡੇ ਐਡੇ ਜਵਾਕਾਂ ਨੂੰ ਕੌਣ ਅਸਲਾ ਦਿੰਦਾ ਜੀ?
ਅਸਲਾ ਅਲਾਓ ਸੀਗਾ ਉੱਥੇ ਮੈਂ ਹੋਟਲ ਜਿਹਦੇ ਹੋਟਲ?
ਸਰ, ਸਾਡੇ ਅਸਲਾ ਉੱਥੇ ਜਿਹੜਾ ਹੈਗਾ ਬ੍ਰਦਰ ਦੇ ਇੱਥੇ ਜਿੱਥੇ ਇਹ ਜੋਬ ਕਰਦਾ, ਐਂਟਰੀਆਂ ਵਗੈਰਾ ਪਾਉਂਦਾ ਕਸਟਮਰਾਂ ਦੀਆਂ, ਉੱਥੇ ਅਸਲਾ ਅਲਾਊਡ ਨਹੀਂ ਹੈਗਾ ਜੀ। ਪ੍ਰੋਪਰ ਚੈਕਿੰਗ ਹੁੰਦੀ ਹੈ, ਬਟ ਇਹ ਮੁੰਡੇ ਕਿਵੇਂ ਲੁਕੋ ਕੇ ਅਸਲਾ ਲੈ ਕੇ ਅੰਦਰ ਵੜੇ ਜਾਂ ਕੀ ਇਹਨਾਂ ਦੀ ਸਾਜ਼ਿਸ਼ ਸੀਗੀ, ਕਿਸ ਰਿਲੇਟਡ ਇਹ ਅੰਦਰ ਅਸਲਾ ਲੈ ਕੇ ਗਏ ਨੇ ਜੀ, ਉਹ ਹੁਣ ਪੁਲਿਸ ਹੀ ਦੱਸ ਸਕਦੀ ਹੈ ਸਾਨੂੰ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਅੱਗੇ ਤੁਸੀਂ?
ਸਰ, ਅਸੀਂ ਚਾਹੁੰਦੇ ਹਾਂ ਜੀ, ਦੇਖੋ ਸਾਡੇ ਬ੍ਰਦਰ ਦੇ ਇਹਨਾਂ ਨੇ ਸਿੱਧੀ ਛਾਤੀ ਦੇ ਵਿੱਚ ਗੋਲੀ ਮਾਰੀ, ਜਿਹੜੇ ਕਿ ਉਹਨੇ ਕਿ ਆਪਣੀ ਬਾਂਹ ਕਰ ਲਈ ਅਤੇ ਉਹ ਬਾਂਹ ਦੇ ਵਿੱਚ ਉਹਦੇ ਗੋਲੀ ਵੜ ਗਈ। ਅਗਰ ਉਹ ਬਾਂਹ ਅੱਗੇ ਨਾ ਕਰਦਾ ਤਾਂ ਸ਼ਾਇਦ ਉਹਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ, ਕਿ ਵੀ ਗੋਲੀ ਉਹਦੀ ਛਾਤੀ ਦੇ ਵਿੱਚ ਜਾਂ ਦਿਲ ਦੇ ਵਿੱਚ ਜਾ ਕੇ ਦਿਲ ਪਾੜ ਦਿੰਦੀ। ਤਾਂ ਅਸੀਂ ਚਾਹੁੰਦੇ ਹਾਂ ਕਿ ਦੇਖੋ ਜੀ, ਜੋ ਕਾਨੂੰਨ ਦੇ ਵਿੱਚ ਇਸ ਦੇ ਰਿਲੇਟਿਡ ਸਜ਼ਾ ਹੈਗੀ ਹੈ ਕਿ ਸਾਡਾ ਭਰਾ ਮਰਦਾ ਮਰਦਾ ਬਚਿਆ, ਸਾਨੂੰ ਇਨਸਾਫ ਚਾਹੀਦਾ ਔਰ ਜੋ ਹੈ ਪੂਰੀ ਸਖਤੀ ਦੇ ਨਾਲ ਪੁਲਿਸ ਕਾਰਵਾਈ ਕਰੇ ਔਰ ਇਹੋ ਜਿਹੇ ਜਿਹੜੇ ਆਪਣਾ ਸ਼ਰਾਰਤੀ ਬੰਦੇ ਨੇ, ਜਿਹੜੇ ਕਿ ਸਮਾਜ 'ਚ ਗੰਦ ਪਾਉਂਦੇ ਨੇ, ਜੋ ਕਿ ਇਹ ਫਿਲਮਾਂ ਦੇਖ ਕੇ ਜਾਂ ਗਾਣੇ ਦੇਖ ਕੇ ਉਹਦੀ ਫੀਲਿੰਗਾਂ ਲੈ ਕੇ ਸਿੱਧੀਆਂ ਗੋਲੀਆਂ ਕਲੱਬਾਂ 'ਚ ਚਲਾ ਰਹੇ ਨੇ, ਅਤੇ ਉਹਨਾਂ ਦੇ ਉੱਤੇ ਨੱਥ ਪਾਈ ਜਾਵੇ ਅਤੇ ਤਾਂ ਕਿ ਜਿਹੜਾ ਹੈਗਾ ਸਮਾਜ ਦੇ ਵਿੱਚ ਸਾਡੇ ਨਾਲ ਹੀ ਨਹੀਂ, ਇਹ ਬੰਦੇ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਵਾਰਦਾਤ ਕਰ ਸਕਦੇ ਨੇ। ਸ਼ਾਇਦ ਉਹ ਬੰਦਾ ਅੱਜ ਸਾਡਾ ਭਰਾ ਤਾਂ ਬਚ ਗਿਆ, ਉਹ ਬੰਦਾ ਨਾ ਬਚੇ।